ਸਤਿ ਸ਼੍ਰੀ ਅਕਾਲ ਪੰਜਾਬ ਦੇ ਲੋਕਾਂ ਨੂੰ ਲਾਰਨ ਦੇ ਗੰਹ ਹੈਂਸੰਗ ਫੌਜਾਂ ਦੇ ਹੈਂਸੰਗ ਫੌਜਾਂ ਦੇ ਸਾਰੇ ਮੁਖੀ ਸਹਿਬਾਨ ਸੰਤ ਮਹਾਪੁਰਖ ਉਥੇ ਜੰਮਵੀਂ ਸਾਹਿਬ ਤੇ ਸਾਰੀਆਂ ਗੁਰਸੇਖ ਸੰਗਤਾਂ ਨੂੰ ਵਾਹਿ ਜੀ ਦਾ ਖਾਲਸਾ ਸਤਿ ਸ੍ਰੀ ਅਕਾਲ ਜੀ ਮੈਂ ਪਿਛਲੀ 6 ਤਰੀਕ ਨੂੰ ਬੰਬੇ ਦੇ ਵਿੱਚ ਜਿੱਥੇ ਕੀਰਤਨ ਦਰਬਾਰ ਤੇ ਮਹਾਨ ਗੁਰਮਤ ਸਮਾਗਮ ਸੀ ਜਿਹੜੇ 8 ਤਰੀਕ ਨੂੰ ਗੱਲ ਰਾਤੀ ਜਿਹੜੇ ਹੈ ਲਾਈਵ ਪ੍ਰੋਗਰਾਮ ਸੀ ਤੇ ਅੱਜ ਹੁਣ ਵਾਪਸੀ ਹੈ ਮੈਂ ਇਸ ਵਲੇ ਏਅਰਪੋਰਟ ਬੰਬੇ ਏਅਰਪੋਰਟ ਤੇ ਖੜਾ ਹੋਇਆ ਤੇ ਨਾਲ ਹੀ ਜਿੱਥੇ ਪੰਜਾਬ ਦਾ ਜੋ ਮਾਹੌਲ ਉੱਥੋਂ ਸਾਰੇ ਮਾਹ ਬੁਰਖਾਂ ਨਾਲ ਗੱਲਬਾਤ ਚੱਲ ਰਹੀ ਹੈ ਤੇ ਜਿੱਥੇ ਸਾਡੇ ਸਤਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲਬਾਤ ਚੱਲ ਰਹੀ ਹੈ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਜਿੱਥੇ ਸਾਰੀਆਂ ਨਹਿੰਗ ਸਿੰਘ ਜਥੇਬੰਦੀਆਂ ਜੋ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਜਿਹੜਾ ਨਿਰਾਦਰ ਕਰਕੇ ਅਧਿਆਨ ਤੋਂ ਹਟਾਇਆ ਗਿਆ ਤੇ ਉਹ ਜਿਹੜਾ ਬਹੁਤ ਹੀ ਮੰਦ ਭਾਗਾ ਫੈਸਲਾ ਹੈ ਤੇ ਜਿੱਥੇ ਮੈਂ ਗੱਲ ਕਰ ਰਿਹਾ ਜਦੋਂ ਰਾਮ ਰਹੀਮ ਨੂੰ ਜਿਹੜਾ ਉਹਦੀ ਜਿਹੜੀ ਮਾਫੀ ਉਹਨੂੰ ਦਿੱਤੀ ਗਈ ਸੀ ਤੇ ਉਦੋਂ ਦੇ ਸਿੰਘ ਸਾਹਿਬ ਵੱਲੋਂ ਤੇ ਜਿਹੜਾ ਜਦੋਂ ਸੰਗਤਾਂ ਦੇ ਵਿਰੋਧ ਦੇ ਨਾਲ ਉਹ ਫੈਸਲਾ ਜਿਹੜਾ ਅਸੀਂ ਵਾਪਸ ਲਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਮੈਂ ਬੇਨਤੀ ਕਰਦਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਜੈਕਟਿਵ ਹੈ ਤੇ ਉਹ ਖਾਲਸੇ ਪੰਥ ਦੀ ਜਿਹੜੀ ਭਾਵਨਾਵਾਂ ਨੂੰ ਮੁੱਖ ਰੱਖਤੇ ਤੇ ਇਹ ਜਿਹੜਾ ਫੈਸਲਾ ਹੈ ਸਿੰਘ ਸਾਬਾਂ ਦਾ ਉਹ ਤੁਰੰਤ ਵਾਪਸ ਲਵੇ ਤੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਜਿਹੜਾ ਉਵੇਂ ਉਹਨਾਂ ਨੂੰ ਅਧਿਆਤੇ ਕਾਇਮ ਕੀਤਾ ਜਾਵੇ ਤੇ ਕੱਲ ਨੂੰ ਜਿਹੜੀ ਇਹਨਾਂ ਨੇ ਸਿੰਘ ਸਾਹਿਬ ਦੀ ਤਖਤਸ਼੍ਰੀ ਕੇਸਗੜ੍ਹ ਸਾਹਿਬ ਵਾਲਿਆਂ ਦੀ ਗੜਗਾਜ ਸਿੰਘ ਫਰਾਂ ਦੀ ਜਿਹੜੀ ਉੱਥੇ ਤਾਜ ਪੋਸ਼ੀ ਦਾ ਇਹਨਾਂ ਨੇ ਕੀਤਾ ਹੋਇਆ ਤੇ ਉਹ ਗੁਰੂ ਦੀਆਂ ਲਾਡਲੀਆਂ ਨਹੰਗ ਨਹੰਗ ਸਿੰਘ ਫੌਜਾਂ ਜਿੱਥੇ ਸਰਕਾਰ ਜੋਗ ਸਿੰਘ ਸਾਹਿਬ ਬਾਬਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਾਲਪੰਥ ਬਾਬਾ ਵਿਧੀ ਚੰਦ ਜੀ ਉੱਥੇ ਹੀ ਜਥੇਦਾਰ ਬਾਬਾ ਜੋਗਾ ਸਿੰਘ ਜੀ ਜਥੇਦਾਰ ਜਿਹੜੇ ਆ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਤੇ ਬਾਬਾ ਨਾਗਰ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾਦਲ ਉੱਥੇ ਹੀ ਬਾਬਾ ਕੁਲਵਿੰਦਰ ਸਿੰਘ ਜੀ ਬਾਬਾ ਰਾਜਾ ਰਾਜ ਸਿੰਘ ਜੀ ਸਾਰੀਆਂ ਹੀ ਨਹਾਂਗ ਸਿੰਘ ਜਥੇਬੰਦੀਆਂ ਦੇ ਮੁਖੀ ਜਿੰਨੇ ਨੇ ਤੇ ਸਾਰੀਆਂ ਹੀ ਸਾਰੇ ਸਾਡੇ ਗੁਰਮਤਾ ਉਹਨਾਂ ਦੇ ਨਾਲ ਸਾਰਿਆਂ ਨਾਲ ਮੇਰਾ ਸਾਂਝਾ ਹੋਇਆ ਮੈਂ ਬੇਨਤੀ ਕਰਦਾ ਜਿਹੜਾ ਕੱਲ ਦਾ ਇਹ ਪ੍ਰੋਗਰਾਮ ਹੈ ਉਹ ਨਹਾਂਗ ਸਿੰਘ ਜਥੇਬੰਦੀਆਂ ਜਿਹੜੀਆਂ ਉਹਦਾ ਪੂਰਨ ਵਿਰੋਧ ਕਰਨਗੀਆਂ ਤੇ ਮੈਂ ਬੇਨਤੀ ਕਰਦਾ ਸਾਰੇ ਨਹਾਂਗ ਸਿੰਘ ਫੌਜਾਂ ਜਿਹੜੀਆਂ ਤਿਆਰ ਪਰ ਤਿਆਰ ਹੋ ਕੇ ਸ੍ਰੀ ਆਨੰਦਪੁਰ ਸਾਹਿਬ ਪਹੁੰਚਣਾ ਸਾਡਾ ਵੀ ਦਲਪੰਥ ਉੱਥੇ ਘੋੜਿਆਂ ਸਮੇਤ ਪਹੁੰਚ ਚੁੱਕਿਆ ਆਪਾਂ ਵਹੀਰਾ ਸਮੇਤ ਜਿਹੜਾ ਆਪਣੇ ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਇਹਨਾਂ ਨੇ ਰੱਖਿਆ ਪ੍ਰੋਗਰਾਮ ਇਹ ਅਸੀਂ ਕਦੇ ਵੀ ਨਹੀਂ ਹੁਣ ਦਿਆਂਗੇ ਤੇ ਨਾਲ ਹੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੱਜੋਂ ਉਹਨਾਂ ਦੇ ਫੈਸਲੇ ਜਿਹੜੇ ਆ ਉਹਨਾਂ ਨੂੰ ਬਹਾਲ ਕਰਨ ਦੇ ਸ਼੍ਰੋਮਣੀ ਕਮੇਟੀ ਤੁਰੰਤ ਫੈਸਲਾ ਲਵੇ ਇਹ ਸ਼੍ਰੋਮਣੀ ਕਮੇਟੀ ਜਿਹੜੀ ਹੈ ਇਹ ਫੈਸਲਾ ਵਾਪਸ ਨਹੀਂ ਲਾਉਗੀ ਕਿਉਂ ਉਹਨਾਂ ਨੂੰ ਉਤਾਰਿਆ ਉਹਨਾਂ ਨੂੰ ਪਤਾ ਸੀ ਉਸ ਦਿਨ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਨੂੰ ਮਿਲ ਕੇ ਆਏ ਆ ਉਹਨਾਂ ਦੀ ਵੀ ਅਨਗਹਿਲੀ ਆ ਉਹਨਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜਾ ਉਹਨਾਂ ਦੇ ਸਾਹਮਣੇ ਗੁਰਮਤਾ ਰੱਖਿਆ ਸੀ ਤੇ ਉਹਨਾਂ ਨੇ ਕੋਈ ਉਹਦੇ ਤੇ ਗੌਰ ਨਹੀਂ ਕੀਤੀ ਪਰ ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਫੈਸਲਾ ਲਿਆ ਸੀ ਉਹਦੇ ਤੇ ਅਸੀਂ ਕਾਇਮ ਆ ਤੇ ਕੱਲ ਨੂੰ ਜਿਹੜਾ ਉੱਥੇ ਜਿਹੜਾ ਤਾਜ ਪੋਸ਼ੀ ਜਿਹੜੀ ਆ ਉਹਨਾਂ ਨੇ ਕਰਨੀ ਉਹ ਬਿਲਕੁਲ ਜਿਹੜੀ ਮਰਿਆਦਾ ਦੇ ਉਲਟਾ ਇਹ ਨਹੀਂ ਹੋਣ ਦਾਂਗੇ ਤੇ ਗੁਰੂ ਦੀਆਂ ਲਾਡਲੀਆਂ ਅਨਹੰਗ ਸਿੰਘ ਫੌਜਾਂ ਜਿਹੜੀਆਂ ਜਦੋਂ ਆਰਮੀ ਗੁਰੂ ਦੀ ਇਹ ਲਾਡਲੀ ਫੌਜ ਅਨਹੰਗ ਸਿੰਘ ਫੌਜਾਂ ਖਾਲਸਾ ਅਕਾਲਪੁਰ ਕੀ ਫੌਜ ਪ੍ਰਗਟਿਉ ਖਾਲਸਾ ਪਰਮਾਤਮ ਕੀ ਮੋਜ ਕੋਈ ਵੀ ਗੁਰਮਤੇ ਹੁੰਦੇ ਆ 71 23 ਦੇ ਨਾਲ ਹੁੰਦੇ ਨੇ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲੇਵਲਾਏ ਹਰ ਨਾਮਕੀ ਹੋਹੋ ਜੋੜੀ ਗੁਰਮਖ ਬੈਠੋ ਸਫਾ ਵਛਾਏ ਜੇ ਕੋਈ ਵੀ ਫੈਸਲੇ ਲੈਣੇ ਨੇ ਉਹ ਸੰਗਤ ਦੇ ਨਹੰਗ ਸਿੰਘ ਜਥੇਬੰਦੀਆਂ ਦੇ ਤੇ ਸਾਰੇ ਗੁਰਮਤੇ ਦੇ ਨਾਲ ਮਹਾਂਪੁਰਖਾਂ ਦੇ ਹੋਣੇ ਚਾਹੀਦੇ ਨੇ ਜੇ ਇਹਨਾਂ ਨੇ ਕੋਈ ਵੀ ਨਿਯੁਕਤੀ ਕਰਨੀ ਹੈ ਉਹ ਜਦੋਂ ਹੁਣ ਸਾਨੂੰ ਸਾਰਿਆਂ ਨੂੰ ਬੁਲਾ ਰਹੇ ਨੇ ਤੇ ਉਹ ਲਾਉਣ ਵੇਲੇ ਕਿਉਂ ਨਹੀਂ ਬੁਲਾਇਆ ਗਿਆ ਉਹਨਾਂ ਨੂੰ ਲਾਉਣ ਵੇਲੇ ਤੇ ਪੁੱਛਿਆ ਵੀ ਨਹੀਂ ਤੇ ਇਕਦਮ ਹੀ ਫੈਸਲਾ ਸਨਾਤਾ ਉਹ ਬਹੁਤ ਹੀ ਮਰਿਆਦਾ ਤੇ ਗਲਤ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਅਸੀਂ ਨਾਲ ਖੜੇ ਆ ਤੇ ਜੇ ਇਹਨਾਂ ਨੇ ਫੈਸਲਾ ਵਾਪਸ ਨਾ ਲਿਆ ਇਹਨਾਂ ਦੇ ਖਿਲਾਫ ਜਿਹੜੀ ਪੂਰੀ ਮਹਮਾ ਹੋਊਗੀ ਤੇ ਜਿਹੜਾ ਇਹਨਾਂ ਨੂੰ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜੇ ਆ ਇਹ ਜਿਹੜਾ ਇਹਨਾਂ ਨੂੰ ਬਹੁਤ ਜ਼ਿਆਦਾ ਇਹਨਾਂ ਤੇ ਮਾੜਾ ਅਸਰ ਜਾ ਰਿਹਾ ਸੋ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਖਿਲਾਫ ਨਹੀਂ ਅਸੀਂ ਚਾਹੁੰਦੇ ਆ ਇਹ ਫਿਰ ਜਿਹੜਾ ਦੁਬਾਰਾ ਵਧੀਆ ਢੰਗ ਨਾਲ ਚਲਾਉਂਦੇ ਪਰ ਇਹ ਜਿਹੜੇ ਨੇ ਹੁਣ ਗਲਤੀ ਤੇ ਗਲਤੀ ਕਰ ਰਹੇ ਨੇ ਅਕਾਲ ਤਖਤ ਸਾਹਿਬ ਦੀ ਭਾਵੇਂ 2 ਤਰੀਕ ਦੇ ਫੈਸਲੇ ਉਹ ਜਿੱਦਨ ਮਰਜੀ ਜਾਣ ਪਰ ਜਿਹੜਾ ਅਕਾਲ ਤਖਤ ਸਾਹਿਬ ਨੂੰ ਪਾਸੇ ਕਰਕੇ ਇਹਨਾਂ ਨੇ ਆਪਣਾ ਹੀ ਸੋਚਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭਾਵੇਂ ਲਾਹ ਦਿਓ ਜਿਹੜੇ ਦਮਨਵਾਦ ਸਾਹਿਬ ਦੇ ਵੀ ਜਥੇਦਾਰ ਨੂੰ ਲਾਹਤਾ ਉਹਦੇ ਕਰਕੇ ਹੀ ਤੇ ਕੇਸਗੜ ਸਾਹਿਬ ਦੇ ਜਥੇਦਾਰ ਨੂੰ ਵੀ ਲਾਹਤਾ ਹੁਣ ਜਿਹੜਾ ਆਪਣੇ ਨਵੇਂ ਬਣਾਤੇ ਤੇ ਉਹ ਨਵੇਂ ਕਿਹਨੂੰ ਆਪਣੇ ਕਿਹਦੀ ਸਹਿਮਤੀ ਨਾਲ ਬਣਾਏ ਨੇ ਹੁਣ ਸਾਰਿਆਂ ਨੂੰ ਫੋਨ ਕਰਦੇ ਨੇ ਵੀ ਆਓ ਆਓ ਬਿਲਕੁਲ ਕਿਸੇ ਨੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਦੇ ਡਟ ਕੇ ਉਹਨਾਂ ਦੇ ਖਿਲਾਫ ਜਿਹੜੇ ਖੜਾਂਗੇ ਤੇ ਜਿੱਥੇ ਉਹ ਉਹਨਾਂ ਨੇ ਕਰਨਾ ਨਿਹੰਗ ਸਿੰਘ ਫੌਜਾਂ ਜੜੀਆਂ ਨੇ ਵਹੀਰਾ ਘੱਟ ਕੇ ਜਾਣ ਕੇ ਤੁਰੰਤ ਜਿਹੜਾ ਇਹ ਫੈਸਲਾ ਵਾਪਸ ਲੈਣ ਦੇਹ ਸ਼ਿਵਾ ਵਰ ਮੋਹੇ ਹੈ ਸ਼ੁਭ ਕਰਮਨ ਤੇ ਕਮੂਨਾ ਨਾ ਡਰੂ ਨਾ ਡਰੂ ਅਰ ਸੋ ਜਬ ਜਾਹਲਰੋਂ ਨਿਸ਼ਚੈ ਕਰੇ ਆਪਣੀ ਜੀਤ ਕਰੋ ਅਰ ਸਿੱਖੋ ਆਪਣੇ ਹੀ ਮਨ ਕੋ ਇਹ ਲਾਲਚ ਹੈ ਗੁਣ ਤਹ ਜਦੋਂ ਜਦੋਂ ਜਬ ਆਪ ਕੀ ਔਰ ਨੇ ਨਿਧਾਨ ਬਣਾਏ ਅਤਿ ਹੀ ਰਣ ਮੈਂ ਤਬ ਯੂਜ ਮਰੋਂ ਸੋ ਜਿਹੜੇ ਫੈਸਲੇ ਨੇ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਹੈ ਬਹੁਤ ਵੱਡੀ ਸੇਧ ਦਿੱਤੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਜਾ ਨਵਾਜਾ ਸ੍ਰੀ ਅਕਾਲ ਤਖਤ ਸਾਹਿਬ ਉਹਦੀ ਮਰਿਆਦਾ ਮਾਨ ਮਰਿਆਦਾ ਜਿਹੜੀ ਹੈ ਮੈਂ ਜਿੱਥੇ ਸਾਰੇ ਸਾਡੇ ਮਹਾਪੁਰਖ ਨਾਨਕ ਸਾਹਿਬ ਵਾਲੇ ਦਮਨਵੀ ਟਕਸਾਲ ਦੇ ਮੁਖੀ ਸਾਰਿਆਂ ਨੂੰ ਬੇਨਤੀ ਕਰਦਾ ਡਟ ਕੇ ਪੈਰਾ ਦਈਏ ਤੇ ਕੱਲ ਨੂੰ ਨੇ ਹੰਗ ਸਿੰਘ ਜਥੇਬੰਦੀਆਂ ਸ੍ਰੀ ਅਨੰਦਪੁਰ ਸਾਹਿਬ ਜਿਹੜੀਆਂ ਅਮਰਤ ਵੇਲੇ ਤੋਂ ਹੀ ਪਹੁੰਚ ਜਾਣਾ ਤੇ ਜੇ ਇਹਨਾਂ ਨੇ ਕੋਈ ਖਰਾਬੀ ਕੀਤੀ ਕਿਸੇ ਨੇ ਵੀ ਤੇ ਉਹ ਜਿਹੜਾ ਆਪਣੇ ਨਤੀਜੇ ਉਹ ਆਪ ਜਾਣੂ ਹੋਊਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰਿਆਂ ਨੇ ਬਹੁਤ ਜਿੱਤੇ ਅਮਨ ਆਮਨ ਦੇ ਨਾਲ ਪਰ ਸਤਨਾਮ ਵੈਗਰੂ ਦਾ ਜਾਪ ਵੀ ਜਪਣਾ ਪਰ ਇਹ ਜਿਹੜਾ ਕਾਰਜ ਹੈ ਇਹ ਬਿਲਕੁਲ ਨਹੀਂ ਹੋਣ ਦਿਆਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਆਵੇ ਆਵੇ ਜਿਉਂ ਜਾਵੇ ਫਤਿਹ ਪਾਵੇ ਕੱਲ ਦੇ ਫੈਸਲੇ ਵਾਸਤੇ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਦੇ ਨਾਲ ਸਾਰੇ ਸੰਤ ਮਹਾਂਪੁਰਖ ਵੀ ਸਾਰੇ ਨਾਲ ਨੇ ਤੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚਲਦਾ ਵਹੀਰ ਚੱਕਰਵਰਤੀ ਪੰਜਾਬ ਹਿੰਦੁਸਤਾਨ ਪੰਜਾਬ ਭਾਰਤ ਵਿਸ਼ਵ ਜਿਹੜਾ ਹਮੇਸ਼ਾ ਚੱਕਰਵਾਦ ਦਾ ਦੌਰ ਪਾਇਓ ਧਰਮ ਰਾਜ ਪੁੰਚਤ ਗਿਰ ਵਰ ਕੋ ਉਹਦੇ ਅਸ ਸਮੁੰਦਰੰਗ ਪਰਯੰਤੰਗ ਅਬਚਲ ਰਾਜ ਮਿਲਿਓ ਸੋਰ ਸੋਰਪੁਰ ਕੋ ਸੁ ਖਾਲਸਾ ਜਿਹੜਾ ਜਿੱਥੇ ਜੰਗਲਾਂ ਦੇ ਵਿੱਚ ਵੀ ਜਦੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਦੋਂ ਮੁਗਲਾਂ ਦੇ ਨਾਲ ਭਾਵੇਂ ਅੰਗਰੇਜ਼ਾਂ ਦੇ ਨਾਲ ਯੁੱਧ ਕਰਦਾ ਹੋਇਆ ਜੰਗਲਾਂ ਦੇ ਵਿੱਚ ਵੀ ਹੁੰਦਾ ਸੀ ਤੇ ਉਦੋਂ ਵੀ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਪਹਿਲੇ ਜਥੇਦਾਰ ਪਾਪਾ ਵਿਨੋਦ ਸਿੰਘ ਜੀ ਤੋਂ ਬਾਬਾ ਸਾਹਿਬ ਸਿੰਘ ਕਲਾਤਾਰੀ ਤੱਕ ਜਿੱਥੇ 11 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਤੇ ਜਿੱਥੇ ਵੀ ਕਿਤੇ ਲੋੜ ਪਈ ਖਾਲਸੇ ਪੰਥ ਨੂੰ ਬੁੱਢਾ ਦਲ ਨੇ ਜਿਹੜੇ ਹੁਕਮਨਾਮੇ ਜਾਰੀ ਕੀਤੇ ਤੇ ਜਿਹੜਾ ਇਹ ਕੱਲ ਜੋ ਵੀ ਪਰਸੋਂ ਸਿੰਘ ਸਾਹਿਬਾਂ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉਹਨਾਂ ਨੂੰ ਲਾਹਣ ਦਾ ਕੰਮ ਕੀਤਾ ਗਿਆ ਇਹ ਜਿਹੜਾ ਵਿਧੀ ਵਿਧਾਨ ਜੋ ਹੈ ਉਹ ਬਹੁਤ ਹੀ ਗਲਤ ਹੈ ਜੇ ਉਹਨਾਂ ਦੀ ਨਿਯੁਕਤੀ ਹੈ ਉਹ ਸਰਬੱਤ ਖਾਲਸੇ ਦੇ ਰਾਹੀਂ ਹੋਣੀ ਚਾਹੀਦੀ ਐ ਤੇ ਜਿਹੜਾ ਸਾਰੀਆਂ ਸੰਗਤਾਂ ਦੇ ਉਹਨਾਂ ਨੇ ਕੀ ਗਲਤੀ ਕੀਤੀ ਐ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਣੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੇ ਉਹ ਇੱਕਦਾਂੀ ਗਲਤੀ ਸਾਹਮਣੇ ਆ ਗਈ ਪਹਿਲਾਂ ਨਹੀਂ ਸੀ ਪਤਾ ਦੋ ਤਰੀਕ ਤੋਂ ਬਾਅਦ ਹੀ ਇਹ ਗਲਤੀਆਂ ਦਾ ਪਤਾ ਲੱਗਣਾ ਸੀ ਸੋ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਿਹੜਾ ਸਾਰੀਆਂ ਨਿਹੰਗ ਸਿੰਘਾਂ ਦੇ ਜਥੇਬੰਦੀਆਂ ਉਹਨਾਂ ਦੇ ਮੁਖੀਆਂ ਦੇ ਨਾਲ ਗੁਰਮਤਾ ਕਰਕੇ ਇਹ ਫੈਸਲਾ ਲਿਆ ਗਿਆ ਕਿ ਆਪਾਂ ਜਿਹੜਾ ਕੱਲ ਦਾ ਇਹਦਾ ਵਿਰੋਧ ਕਰਨਾ ਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਦੇ ਨਾਲ ਪੂਰਾ ਡਟ ਕੇ ਪੈਰਾ ਦੇਣਗੀਆਂ ਸਾਰੇ ਉੱਧਰ ਵੀ ਇਰਾਹ ਜਿਹੜਾ ਆਪਾਂ ਤਖਤ Shri ਕੇਸਗੜ੍ਹ ਸਾਹਿਬ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਉੱਥੇ ਨਮਸਕਾਰ ਕਰਕੇ ਤੇ ਬਹੁਤ ਹੀ ਸਤਿਕਾਰ ਦੇ ਨਾਲ ਜਿਹੜਾ ਆਪਾਂ ਇਹ ਕੰਮ ਵੀ ਨਹੀਂ ਹੋਣ ਦੇਣਾ ਤੇ ਕਿਉਂ ਜਦੋਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਨ੍ਹਾਂ ਦੀ ਸਾਜਨਾ ਹੀ ਗੁਰੂ ਸਾਹਿਬ ਨੇ ਉਥੋਂ ਕੀਤੀ ਆ ਪਰ ਜਿਹੜਾ ਇਹ ਕਾਰਜ ਉਹ ਕਰ ਰਹੇ ਨੇ ਮਰਿਆਦਾ ਦੇ ਖਿਲਾਫ ਤੇ ਉਵੇਂ ਹੀ ਮੈਂ ਬੇਨਤੀ ਕਰਦਾ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਇਹ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਵੀ ਜਿਹੜਾ ਆਪਣੇ ਉਹਦੇ ਤੇ ਡਟ ਕੇ ਪਹਿਰਾ ਦੇਣਾ ਚਾਹੀਦਾ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਵੀ ਤੇ ਜਿੱਥੇ ਖਾਲਸਾ ਪੰਥ ਸਾਰਾ ਉਹਨਾਂ ਦੇ ਨਾਲ ਹੈ ਤੇ ਉਹਨਾਂ ਨੂੰ ਵੀ ਕਾਇਮ ਹੋ ਕੇ ਜਿਹੜੇ ਉੱਤੇ ਸਖਤ ਪਹਿਰੇ ਦੇਣੇ ਚਾਹੀਦੇ ਨੇ ਸੋ ਇੰਨਾ ਕੁਸ਼ ਕਹਿੰਦਾ ਹੋਇਆ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੋਂ ਜਿੱਥੇ ਮੈਂ ਬੇਨਤੀ ਕਰਦਾ ਜਵਲਾ ਖਾਲਸਾ ਰਹੇ ਨਿਆਰਾ ਤਬਲਾ ਗਾ ਤੇ ਦੇऊं ਮੈਂ ਸਾਰਾ ਜਾਵੇ ਗਹਿ ਵਿਵਰਣ ਕੀ ਰੀਤ ਮੈਂ ਨਾ ਕਰੂੰ 인 ਕੀ ਪ੍ਰਤੀਤ ਜਿੱਥੇ ਕੱਲ ਦੇ ਪ੍ਰੋਗਰਾਮ ਨੇ ਉੱਥੇ ਹੀ ਜਿਹੜਾ 12 10 11 ਤੇ 12 ਤਰੀਕ ਨੂੰ ਜਿਹੜੇ ਕੀਰਤਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕੌਮੀ ਤਿਉਹਾਰ ਹੋਲਾ ਮਹੱਲਾ ਉੱਥੇ ਹੀ ਜਿਹੜੇ ਆ 13 14 ਤੇ 15 ਤਰੀਕ ਨੂੰ ਜਿਹੜੇ ਹੋਲੇ ਮਹੱਲੇ ਦੇ ਵੀ ਵੱਡੇ ਕੌਮੀ ਤਿਉਹਾਰ ਹੋਲਾ ਮਹੱਲਾ ਗੁਰੂ ਦੀਆਂ ਲਾੜੀਆਂ ਨਹਿੰਸ ਸਿੰਘ ਫੌਜਾਂ ਨੇ 15 ਇਹ ਮਾਰਚ ਨੂੰ ਜਿਹੜਾ ਖਾਲਸਾ ਹੀ ਮਹੱਲਾ ਜਿਹੜਾ ਖੇਡਣਾ ਤੇ ਉਹਦੇ ਵਿੱਚ ਵੀ ਆਪਾਂ ਬਹੁਤ ਵੱਡੇ ਪੱਦਰ ਤੇ ਹਾਜ਼ਰੀਆਂ ਲਵਾਉਣੀਆਂ ਨੇ ਸੋ ਜਿਹੜੇ ਕੱਲ ਦੇ ਪ੍ਰੋਗਰਾਮ ਨੇ ਇਹਦੇ ਤੇ ਆਪਾਂ ਡਟ ਕੇ ਪੈਰਾ ਦੇਣਾ ਤੇ ਇਹ ਜਿਹੜਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਜੈਕਟਿਵ ਜਿਨ੍ਹਾਂ ਨੇ ਕੰਮ ਕੀਤਾ ਗਲਤੀ ਕੀਤੀ ਹੈ ਇਹ ਤੁਰੰਤ ਵਾਪਸ ਲੈਣ ਤੇ ਧਾਮੀ ਸਾਹਿਬ ਜਿਹੜੇ ਆਪਣੇ ਪ੍ਰਧਾਨਗੀ ਤੋਂ ਅਸਤੀਫਾ ਦੇ ਗਏ ਨੇ ਤੇ ਉਹਨਾਂ ਨੂੰ ਵੀ ਇਹਦੇ ਵਿੱਚ ਰੋਲ ਨਿਭਾਉਣਾ ਚਾਹੀਦਾ ਜਾਂ ਸ਼੍ਰੋਮਣੀ ਅਕਾਲੀ ਦਲ ਹੈ ਉਹਨਾਂ ਨੂੰ ਵੀ ਜਿਹੜਾ ਪੂਰਨ ਜਿਹੜਾ ਇਹਨਾਂ ਨੂੰ ਰੋਲ ਜਿਹੜਾ ਅਦਾ ਕਰਨਾ ਚਾਹੀਦਾ ਕਿਹਦਾ ਇਹ ਹੁਕਮ ਕਿਹਦੇ ਹੁਕਮ ਦੇ ਨਾਲ ਇਹ ਸਭ ਕੁਝ ਹੋ ਰਿਹਾ ਬਹੁਤ ਹੀ ਗਲਤ ਹੈ ਸੋ ਸਾਰਿਆਂ ਨੂੰ ਆਪਾਂ ਨੂੰ ਇਹਦੇ ਤੇ ਡਾਟ ਕੇ ਪੈਰਾ ਦੇਣਾ ਚਾਹੀਦਾ ਮਰਿਆਦਾ ਦੇ ਨਾਲ ਖੜਨਾ ਚਾਹੀਦਾ ਤੇ ਜੋ ਵੀ ਵਿਧੀ ਵਿਧਾਨ ਜੋ ਸਰਬੱਤ ਖਾਲਸੇ ਦੇ ਰਾਈ ਜਿਹੜੀ ਹੈ ਉਹ ਨਿਯੁਕਤੀ ਸਿੰਘ ਸਾਭਾ ਦੀ ਹੋਣੀ ਚਾਹੀਦੀ ਹੈ ਤੇ ਲਾਉਣ ਵੇਲੇ ਕਿੰਨਾ ਬੇ ਇੱਜ਼ਤ ਕਰਕੇ ਉਹਨਾਂ ਨੂੰ ਲਾਇਆ ਗਿਆ ਉਹ ਬਹੁਤ ਹੀ ਮੰਦ ਭਗ ਹੈ ਸੋ ਸਾਰੀਆਂ ਗੁਰਸਿੱਖ ਸੰਗਤਾਂ ਆਪਾਂ ਇੱਥੇ ਡਾਟ ਕੇ ਪਹਿਰਾ ਦੇਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜ ਕੇ ਜਕਾਰੇ ਜੀ ਆਪੇ ਤੁਹਾਨੂੰ ਸਭ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਬਹੁਤ ਸ਼ੁਕਰੀਆ ਕਾ